ਪਾਰਟੀ ਛੱਡ ਕੇ ਰਮਨੀਤ ਬਿੱਟੂ ਜੀ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਆ ਤੇ ਪਰ ਹਲਕਾ ਪੁਰਬੀ ਦੇ ਵਿੱਚ ਕਾਫੀ ਤੁਹਾਡੇ ਵੱਲੋਂ ਜਿਹੜੇ ਕੰਮ ਕੀਤੇ ਸੀ, ਉਹਨਾਂ ਵਿੱਚ ਰੌਂਡਿੰਗ ਕੀਤੀ ਗਈ ਹੈ, ਕੱਢਿਆ ਗਿਆ, ਤੇ ਕੀ ਮੈਸੇਜ ਹੈ?
ਦੇਖੋ, ਰਵਨੀਤ ਸਿੰਘ ਬਿੱਟੂ ਜੀ ਤਕਰੀਬਨ 48 ਘੰਟੇ ਪਹਿਲਾਂ ਕਾਂਗਰਸ ਪਾਰਟੀ ਦਾ ਹਿੱਸਾ ਸੀਗੇ ਤੇ ਮੈਂਬਰ ਪਾਰਲੀਮੈਂਟ ਰਹੇ ਆ। ਕਾਂਗਰਸ ਪਾਰਟੀ ਨੇ ਬੜਾ ਕੁਝ ਉਹਨਾਂ ਨੂੰ ਦਿੱਤਾ, ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾਇਆ ਔਰ ਬੜਾ ਮਾਣ ਇੱਜ਼ਤ ਲੁਧਿਆਣੇ ਦੇ ਲੋਕਾਂ ਨੇ ਬਖਸ਼ਿਆ ਉਹਨਾਂ ਨੂੰ। 10 ਸਾਲ ਵੋਟਾਂ ਪਾ ਕੇ ਨੂੰ ਆਪਣਾ ਨੁਮਾਇੰਦਾ ਚੁਣਿਆ। ਬਟ ਇਹ ਉਹਨਾਂ ਨੇ ਫੈਸਲਾ ਅਚਾਨਕ ਕਿਉਂ ਲੈ ਲਿਆ, ਇਹਦੇ ਬਾਰੇ ਤਾਂ ਉਹ ਦੱਸ ਸਕਦੇ ਆ। ਬਟ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦਾ ਹਰ ਵਰਕਰ ਜਿਹੜਾ ਉਹ ਇਸ ਫੈਸਲੇ ਤੋਂ ਬੜਾ ਸਤਬਧ ਹੈ, ਕਿਉਂਕਿ ਸਾਰੇ ਹੀ ਵਰਕਰ ਔਰ ਲੀਡਰ ਸਾਹਿਬਾਨ ਦਿਲੋਂ ਉਹਨਾਂ ਦੀ ਸਪੋਰਟ ਕਰ ਰਹੇ ਸੀਗੇ। ਕੁਝ ਐਸਾ ਨਹੀਂ ਸੀਗਾ ਜਿਹਦੇ ਨਾਲ ਇਹ ਲੱਗਦਾ ਕਿ ਸ਼ਾਇਦ ਕੋਈ ਨੀਚਿਓਂ ਵਰਕਰ ਸਪੋਰਟ ਨਹੀਂ ਕਰ ਰਿਹਾ ਜਾਂ ਕੋਈ ਲੀਡਰ ਸਪੋਰਟ ਨਹੀਂ ਕਰ ਰਿਹਾ। ਸਾਰੇ ਉਹਨਾਂ ਦੇ ਨਾਲ ਸੀਗੇ ਤੇ ਇਹੋ ਜਿਹੇ ਹਾਲਾਤ ਕਿਉਂ ਬਣੇ, ਇਹਦਾ ਤਾਂ ਉਹ ਹੀ ਦੱਸ ਸਕਦੇ ਆ।
ਥੋੜ੍ਹੇ ਦਿਨ ਪਹਿਲਾਂ ਵੀਡੀਓ ਦੇ ਵਿੱਚ ਬਿਆਨ ਉਹਨਾਂ ਦਾ ਆਉਂਦਾ ਸੀ, ਕਹਿ ਰਹੇ ਸੀ ਵੀ ਆਪਾਂ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਆ, ਵੀ ਅਸੀਂ ਕਦੀ ਕਿਸੇ ਪਾਰਟੀਆਂ 'ਚ ਇੱਧਰ ਉੱਧਰ ਜਾਣ ਵਾਲੇ ਨਹੀਂ ਹੈਗੇ।
ਹਾਂ ਬਿਲਕੁਲ, ਉਹ ਤਾਂ ਮੈਂ ਨਾਲ ਹੀ ਸੀਗਾ ਜਦੋਂ ਇਹ ਉਹਨਾਂ ਨੇ ਬਿਆਨ ਦਿੱਤੇ ਔਰ ਅਸੀਂ ਕੰਪੇਨ ਸਟਾਰਟ ਕਰਤੀ ਸੀ ਉਹਨਾਂ ਦੀ ਇਲੈਕਸ਼ਨ ਦੀ ਔਰ ਬੜੇ ਅੱਛੇ ਰਿਜ਼ਲਟ ਵੀ ਆ ਰਹੇ ਸੀਗੇ। ਮੇਰਾ ਖਿਆਲ ਹੈ ਕਿ ਇਹ ਬੜਾ ਅਜੀਬ ਜਿਹਾ ਫੈਸਲਾ ਜਿਹੜਾ ਉਹਨਾਂ ਨੇ ਲਿੱਤਾ ਹੈ, ਕਿਉਂਕਿ ਸ਼ਹੀਦ ਬੇਅੰਤ ਸਿੰਘ ਜੀ ਦੇ ਗ੍ਰੈਂਡਸਨ ਨੇ ਔਰ ਬੇਅੰਤ ਸਿੰਘ ਦਾ ਨਾਂ ਪੰਜਾਬ 'ਚ ਬੜੀ ਇੱਜ਼ਤ ਨਾਲ ਲਿਆ ਜਾਂਦਾ, ਕਿਉਂਕਿ ਪੰਜਾਬ ਦੇ ਲੋਕਾਂ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ ਹੈ ਤੇ ਕਾਂਗਰਸ ਪਾਰਟੀ ਵੱਲੋਂ ਚੀਫ ਮਿਨਿਸਟਰ ਰਹੇ ਆ ਪੰਜਾਬ ਦੇ। ਸੋ ਸਾਰੇ ਸਮੀਕਰਨ ਅਗਰ ਦੇਖੀਏ ਤੇ ਜੋ ਇਹ ਹਾਲਾਤ ਬਣੇ ਹੈ, ਇਹ ਬੜੇ ਹੀ ਮੈਂ ਕਹਾਂਗਾ ਕਿ ਅਨਫੋਰਚੂਨੇਟ, ਦੁਰਭਾਗਿਆਪੂਰਨ ਨੇ। ਇਹੋ ਜਿਹੀਆਂ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ।
ਸੰਜੇ ਭਾਜੀ, ਜਿਵੇਂ ਕਿ ਅੱਜ ਤੋਂ 10 ਦਿਨ ਪਹਿਲਾਂ ਜਿਵੇਂ ਆਪਣੇ ਸੀਪੀ ਆਫਿਸ ਦੇ ਸਾਹਮਣੇ ਵੀ ਕਾਫੀ ਵੱਡਾ ਧਰਨਾ ਲੱਗਿਆ ਗਿਆ ਸੀ, ਉਸ ਤੋਂ ਬਾਅਦ ਕਾਫੀ ਬਵਾਲ ਹੋ ਚੁੱਕਾ ਸੀ, ਉਹਦੇ ਬਾਰੇ ਕੀ ਕਹਿਣਾ, ਜਿਵੇਂ ਕਿ ਆਪਾਂ ਰਵਨੀਤ ਬਿੱਟੂ ਜੀ ਨੂੰ ਆਪਾਂ ਸਮਝਦੇ ਸੀ, ਕੀ ਕਹਿਣਾ?
ਦੇਖੋ, ਅਸੀਂ ਤਾਂ ਜੇਲ੍ਹ ਵੀ ਕੱਟ ਕੇ ਆਏ ਹਾਂ, ਮੈਂ ਬਿੱਟੂ ਜੀ ਦੇ ਨਾਲ। ਅਸੀਂ ਇਹਦਾ ਚਲੋ ਜੱਜ ਸਾਹਿਬ ਨੇ ਜ਼ਮਾਨਤ ਦੇ ਤੀ, ਅਗਰ ਨਾ ਦਿੰਦੇ ਤੇ ਲੰਬਾ ਸਮਾਂ ਰਹਿਣਾ ਪੈਣਾ ਸੀ, ਕਿਉਂਕਿ ਸਾਡੇ ਲੀਡਰ ਸੀਗੇ, ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਸੀਗੀਆਂ, ਅਸੀਂ ਲੋਕਾਂ ਵਾਸਤੇ ਲੜ ਰਹੇ ਸੀਗੇ ਤੇ ਉਹ ਲੀਡ ਕਰ ਰਹੇ ਸੀ। ਅਸੀਂ ਤਾਂ ਹਮੇਸ਼ਾ ਉਹਨਾਂ ਨੂੰ ਆਪਣਾ ਲੀਡਰ ਸਮਝਿਆ। ਔਰ ਕਿਤੇ ਨਾ ਕਿਤੇ ਮੈਂ ਸਪੈਸ਼ਲ ਲੁਧਿਆਣੇ 'ਚ ਗੱਲ ਕਰਾਂ ਤੇ ਈਸਟ ਕੌਂਸਟੀਚੁਐਂਸੀ ਦੇ ਸਾਡੇ ਜਿਹੜੇ ਕੌਂਸਲਰ ਨੇ, ਬਲਾਕ ਪ੍ਰਧਾਨ, ਵਾਰਡ ਪ੍ਰਧਾਨ, ਸਾਡੇ ਵਰਕਰ ਸਾਰੇ ਦਿਲੋਂ ਲੱਗੇ ਹੋਏ ਸੀ। ਔਰ ਅਗਰ ਤੁਸੀਂ ਦੇਖਿਆ ਹੋਏਗਾ ਕਿ ਉਹਨਾਂ ਦੀ ਕੰਪੇਨ ਜਿਹੜੀ ਸਟਾਰਟ ਈਸਟ ਤੋਂ ਹੋਈ ਔਰ ਅਸੀਂ ਰੈਗੂਲਰ ਮੀਟਿੰਗਾਂ ਕਰ ਰਹੇ ਸੀਗੇ ਔਰ ਹੁਣ ਅਸੀਂ ਇੱਕ ਪਲਾਨ ਕੀਤਾ ਸੀ ਕਿ ਡੇਲੀ ਅਸੀਂ ਤਿੰਨ ਵਾਰਡ ਦੇ ਵਿੱਚ ਜਿਹੜੀ ਆ ਮੀਟਿੰਗ ਕਰਿਆ ਕਰਾਂਗੇ।
ਜੀ, ਜਿਵੇਂ ਕਿ ਹੈ ਅੱਜ ਤੋਂ ਨਾਲ ਜਿੱਥੇ ਚੰਡੀਗੜ੍ਹ ਰੋਡ ਤੇ ਇੱਕ ਤੁਸੀਂ ਤੇ ਆਪਣੇ ਬਿੱਟੂ ਜੀ ਇੱਕ ਆਪਣਾ ਉਦਘਾਟਨ ਕਰਨ ਜਾ ਰਹੇ ਸੀ ਤੇ ਉੱਥੇ ਸਮਰਾਲਾ ਚੌਂਕ ਦੇ ਇਰਦ ਕਰਫਿਊ ਵੀ ਲਗਾ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਤੁਸੀਂ ਉੱਧਰ ਚਲੇ ਗਏ ਰਾਜਬਾਗ ਦੇ ਕੋਲ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਅਸੀਂ ਪ੍ਰੋਜੈਕਟ ਬਣਾਏ ਸੀਗੇ, ਅਸੀਂ ਉਹਨਾਂ ਤੇ ਵਿਜ਼ਿਟ ਕਰਨਾ ਸੀਗਾ, ਕਿਉਂਕਿ ਕਾਂਗਰਸ ਵੇਲੇ ਉਹ ਪ੍ਰੋਜੈਕਟ ਆਏ ਸੀਗੇ ਔਰ ਕੰਪਲੀਟ ਹੋਣ ਦੇ ਨੇੜੇ ਹੈ। ਤੇ ਉਦੋਂ ਕਿਉਂਕਿ ਇਹਨਾਂ ਨੇ ਪੁਲਿਸ ਲਗਾਤੀ ਇੱਥੇ, ਜਦੋਂ ਮੈਂ ਉੱਥੇ ਗਿਆ ਬਿੱਟੂ ਦੇ ਘਰ ਤੇ ਉਹਨਾਂ ਨੇ ਉਦੋਂ ਸਾਨੂੰ ਉੱਥੇ ਹਾਊਸ ਅਰੈਸਟ ਕਰ ਲਿਆ ਸੀਗਾ। ਮੈਂ ਉਹੀ ਗੱਲਾਂ ਦੁਬਾਰਾ ਕਰ ਰਿਹਾ ਕਿ ਅਸੀਂ ਬੜੇ ਦਿਲੋਂ ਇਮੋਸ਼ਨਲੀ ਅਟੈਚ ਸੀ ਬਿੱਟੂ ਜੀ ਨਾਲ ਔਰ ਬੜੀ ਮਿਹਨਤ ਦੇ ਨਾਲ ਅਸੀਂ ਕਾਂਗਰਸ ਪਾਰਟੀ ਦਾ ਕੰਮ ਕਰ ਰਹੇ ਸੀ। ਸਾਨੂੰ ਉਮੀਦ ਸੀ ਅਸੀਂ ਸੀਟ ਬੜੇ ਆਰਾਮ ਨਾਲ ਜਿੱਤਾਂਗੇ। ਇਹਦੇ ਬਾਵਜੂਦ ਇਹ ਫੈਸਲਾ ਉਹਨਾਂ ਨੇ ਕਿਉਂ ਲੈ ਲਿਆ? ਕਿਉਂਕਿ ਜਦੋਂ ਲੁਧਿਆਣੇ ਆਉਣਗੇ ਹੁਣ, ਤੁਸੀਂ ਇਹ ਸਵਾਲ ਜ਼ਰੂਰ ਕਰਨਾ ਉਹਨਾਂ ਨੂੰ ਕਿ ਇਹ ਫੈਸਲੇ ਦੇ ਪਿੱਛੇ ਇਹੋ ਜਿਹੇ ਕਿਹੜੇ ਕਾਰਨ ਹੈ।
ਕਈ ਪਾਰਟੀਆਂ ਕਹਿ ਰਹੀਆਂ ਵੀ ਇਹਨਾਂ ਨੂੰ ਕਈ ਵਾਰ ਕੈਂਡੀਡੇਟ ਨਹੀਂ ਲੱਭਦਾ, ਪਰ ਇਸ ਪਾਰਟੀ 'ਚ ਤਾਂ ਕੈਂਡੀਡੇਟ ਤਾਂ ਪੱਕਾ ਹੀ ਸੀਗਾ, ਪਹਿਲਾਂ ਹੀ ਆਲਰੇਡੀ ਜਿੱਤਿਆ ਹੋਇਆ ਕੈਂਡੀਡੇਟ ਸੀਗਾ, ਤੇ ਹੁਣ ਇਹ ਅਚਾਨਕ ਜਿਹੜਾ ਇੱਦਾਂ ਹੋਇਆ।
ਦੇਖੋ ਵਿਜੇ ਜੀ, ਅਗਰ ਅਸੀਂ ਆਪਣੇ ਲੈਵਲ ਤੇ ਗੱਲ ਕਰੀਏ, ਦੋ ਲੋਕ ਹੈ, ਇੱਕ ਉਹ ਨੇ, ਇੱਕ ਅਸੀਂ ਲੋਕ ਆ, ਠੀਕ ਹੈ। ਅਗਰ ਤਾਂ ਅਸੀਂ ਕੋਈ ਮਾੜਾ ਕੰਮ ਕਰ ਰਹੇ ਸੀ ਜਾਂ ਸਪੋਰਟ ਨਹੀਂ ਕਰ ਰਹੇ ਸੀ, ਫਿਰ ਤਾਂ ਰੀਜ਼ਨ ਅਸੀਂ ਲੋਕ ਹਾਂ, ਸਾਡੇ ਕਰਕੇ ਉਹ ਚਲੇ ਗਏ। ਤੇ ਅਸੀਂ ਇਮਾਨਦਾਰੀ ਨਾਲ ਮਿਹਨਤ ਕਰ ਰਹੇ ਸੀ ਸਾਰੇ ਜਣੇ, ਪਾਰਟੀ ਵਾਸਤੇ ਵੀ ਤੇ ਉਹਨਾਂ ਦੀ ਸੀਟ ਵਾਸਤੇ ਵੀ, ਤੇ ਫਿਰ ਉਹ ਛੱਡ ਕੇ ਚਲੇ ਗਏ। ਇਹਦਾ ਜਵਾਬ ਤਾਂ ਉਹ ਬਿਹਤਰ ਦੇ ਸਕਣਗੇ। ਬਟ ਜਿਹੜੀ ਨਾ ਇੱਕ ਰਵਾਇਤ ਸ਼ੁਰੂ ਹੋ ਗਈ ਪੂਰੇ ਹਿੰਦੁਸਤਾਨ ਦੇ ਵਿੱਚ, ਮਤਲਬ ਇੱਧਰ ਉੱਧਰ ਆਉਣ ਜਾਣ ਦੀ, ਇਹ ਕੋਈ ਬਹੁਤੀ ਚੰਗੀ ਨਹੀਂ ਹੈ। ਅੱਜ ਹਰ ਬੰਦਾ, ਹਰ ਪੋਲੀਟੀਕਲ ਲੀਡਰ ਇਹ ਸੋਚ ਰਿਹਾ ਹੈ ਕਿ ਮੈਨੂੰ ਫਾਇਦਾ ਕਿੱਧਰ ਜਾ ਕੇ ਹੋਏਗਾ, ਜਦ ਕਿ ਰਾਜਨੀਤੀ ਇਸ ਵਾਸਤੇ ਨਹੀਂ ਬਣੀ। ਆਹ ਜਿਹੜੀਆਂ ਤੁਸੀਂ ਆਹ ਫੋਟੋਆਂ ਇੱਥੇ ਦੇਖ ਰਹੇ ਹੋ ਸ਼ਹੀਦਾਂ ਦੀਆਂ, ਅਗਰ ਇਹ ਆਪਣਾ ਫਾਇਦਾ ਸੋਚਦੇ ਤੇ ਅੱਜ ਇਹ ਇੱਥੇ ਫੋਟੋਆਂ ਨਾ ਹੁੰਦੀਆਂ ਤੇ ਇਹਨਾਂ ਦੇ ਅਸੀਂ ਦਿਨ ਨਾ ਮਨਾਉਂਦੇ। ਸੋ ਬਟ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਪਬਲਿਕ ਅਸੈਪਟ ਕਰਦੀ ਹੈ, ਕਿਉਂਕਿ ਅਸੀਂ ਲੋਕ ਕੋਈ ਪੜ੍ਹ ਕੇ ਤਾਂ ਆਏ ਨਹੀਂ ਵੀ ਅਸੀਂ ਪੇਪਰ ਦੇ ਕੇ ਆਏ ਹਾਂ, PhD ਕੀਤੀ ਹੈ ਜਾਂ ਕੁਝ ਇਹੋ ਜਿਹੀ ਗੱਲ ਹੈ। ਬੇਸਿਕਲੀ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਬਣਾਏ ਹੋਏ ਹਾਂ ਅਸੀਂ। ਜਦੋਂ ਲੋਕ ਉਹ ਚੀਜ਼ ਨੂੰ ਪਸੰਦ ਕਰਨ ਲੱਗ ਜਾਂਦੇ ਆ, ਫਿਰ ਉਹ 'ਚ ਲੀਡਰ ਕੀ ਕਰ ਸਕਦਾ?
ਅੱਛਾ, ਹੁਣ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਚੋਣਾਂ ਆ ਰਹੀਆਂ ਵਾ, ਆਪਣੀ ਕਾਂਗਰਸ ਪਾਰਟੀ ਵੱਲੋਂ ਦਾਅਵਾ ਹੁਣ ਤੁਹਾਡੇ ਵੱਲੋਂ ਜਾਂ ਕਿਸੇ ਹੋਰ ਵੱਲੋਂ ਜਾਂ ਪਾਰਟੀ ਦੇ
ਦੇਖੋ, ਪਾਰਟੀ ਆਪਣੇ ਲੈਵਲ ਤੇ ਲੁਧਿਆਣੇ ਦੇ ਵਿੱਚ ਵੀ ਸਰਵੇ ਕਰ ਰਹੀ ਹੈ, ਚੈੱਕ ਕਰ ਰਹੀ ਹੈ, ਦੇਖ ਰਹੀ ਹੈ ਵੀ ਕਿਹੜਾ ਅੱਛਾ ਕੈਂਡੀਡੇਟ ਹੋਏਗਾ ਔਰ ਕਾਂਗਰਸ ਆਪਣਾ ਬੈਸਟ ਕੈਂਡੀਡੇਟ ਦੇਗੀ ਔਰ ਸਾਨੂੰ ਬੜੀ ਉਮੀਦ ਹੈ ਕਿ ਅਸੀਂ ਇਹ ਸੀਟ ਜ਼ਰੂਰ ਜਿੱਤਾਂਗੇ।
ਤੁਹਾਨੂੰ ਅਗਰ ਮੌਕਾ ਮਿਲਦਾ ਵਾ ਇੱਧਰੋਂ ਸੇਵਾ ਕਰਨ ਦਾ, ਤੇ ਇਹਨੂੰ ਕਿੱਦਾਂ ਦੇਖਦੇ ਹੋ? ਪਹਿਲਾਂ ਹਲਕਾ ਪੂਰਬੀ ਦੀ ਨੁਹਾਰ ਬਦਲਣ ਬਾਰੇ ਕਾਫੀ ਤੁਸੀਂ ਮਿਹਨਤ ਕੀਤੀ ਆ ਤੇ ਹੁਣ ਤਾਂ ਪੂਰਾ ਜਿਹੜਾ ਲੁਧਿਆਣਾ ਹੀ ਆ ਜਾਣਾ ਇਹਦੇ ਵਿੱਚ।
ਦੇਖੋ, ਪਾਰਟੀ ਨੇ 2002 ਚ ਕੌਂਸਲ ਦੀ ਟਿਕਟ ਦਿੱਤੀ ਸੀ। 15 ਸਾਲ ਉਸ ਪੋਸਟ 'ਤੇ ਸੇਵਾ ਕਰਨ ਦਾ ਮੌਕਾ ਮਿਲਿਆ, 5 ਸਾਲ ਐਜ਼ ਏ MLA ਸੇਵਾ ਕਰਨ ਦਾ ਮੌਕਾ ਮਿਲਿਆ। ਜੇ ਪਾਰਟੀ ਨੂੰ ਲੱਗੇਗਾ ਕਿ ਮੈਂ ਉਸ ਲੈਵਲ ਤੇ ਸੇਵਾ ਕਰ ਸਕਦਾ, ਜੇ ਪਾਰਟੀ ਇਹ ਕਹੇਗੀ, ਹੁਕਮ ਦੇਗੀ ਤੇ ਕੋਈ ਦਿੱਕਤ ਨਹੀਂ ਹੈ। ਇਕੱਲਾ ਮੈਂ ਨਹੀਂ, ਇੱਥੇ ਸਾਰੇ ਬੈਠੇ ਸਾਡੇ ਬਲਾਕ ਪ੍ਰਧਾਨ ਨੇ, ਬਾਬਾ ਜੀ ਕੌਂਸਲਰ ਨੇ, ਮੋਨੂ ਜੀ ਨੇ, ਚੇਤਨ ਜੀ ਨੇ, ਸਾਰੇ ਹੀ ਲੜ ਸਕਦੇ ਆ। ਅਗਰ ਪਾਰਟੀ ਨੂੰ ਲੱਗੇਗਾ ਕਿ ਇਹ ਬੰਦਾ ਜਿਹੜਾ ਹੈ, ਇਹ ਕੈਂਡੀਡੇਟ ਜਿਹੜਾ ਹੈ, ਲੋਕਾਂ ਵਾਸਤੇ ਵੀ ਚੰਗਾ ਹੈ ਤੇ ਲੋਕ ਵੋਟ ਵੀ ਕਰਨਗੇ ਤੇ ਜਿੱਤ ਵੀ ਸਕਦਾ।
ਕੀ ਮੈਸੇਜ ਆ ਫਿਰ ਜਿੰਨੇ ਵੀ ਵਾਰਡ ਵਾਸੀ ਜਾਂ ਲੁਧਿਆਣਾ ਵਾਸੀ ਉਹਨਾਂ ਨੂੰ ਲਾਸਟ ਵਿੱਚ?
ਦੇਖੋ, ਇਹ ਜਿਹੜਾ ਕੱਲ੍ਹ ਸੀਨ ਹੋਇਆ, ਹਜੇ ਤਾਂ ਸਾਰੇ ਕਾਂਗਰਸੀ ਬੜੇ ਉਹ 'ਚ ਸਤਬਧ ਨੇ, ਕਿਉਂਕਿ ਕਦੀ ਇਹ ਚੀਜ਼ ਸੋਚੀ ਨਹੀਂ ਸੀ। ਤੇ ਸਲੋ ਸਲੋ ਜਿੱਦਾਂ ਅਸੀਂ ਦੁਬਾਰਾ ਲੀਡਰਸ਼ਿਪ ਦੇ, ਕਿਉਂਕਿ ਉਹ ਫੈਸਲਾ ਕਰੇਗੀ ਕਿ ਕਿਹਨੂੰ ਉਹਨਾਂ ਨੇ ਅੱਗੇ ਕੈਂਡੀਡੇਟ ਬਣਾਉਣਾ, ਉਸ ਤੋਂ ਬਾਅਦ ਦੁਬਾਰਾ ਕੰਪੇਨ ਸਟਾਰਟ ਕਰਾਂਗੇ। ਔਰ this is 100% sure ਕਿ ਲੁਧਿਆਣੇ ਦੀ ਪਾਰਲੀਮੈਂਟ ਸੀਟ ਜਿਹੜੀ ਉਹ ਕਾਂਗਰਸ ਜਿੱਤੇਗੀ।
ਸੰਜੇ ਜੀ, ਜਿਵੇਂ ਕਿ ਆਪਣੇ ਰਮਨੀਤ ਬਿੱਟੂ ਜੀ ਹੈਗੇ ਸੀ, ਇਹ ਅਚਾਨਕ ਅਚਾਨਕ ਕਿਵੇਂ ਹੋ ਗਿਆ ਜੀ? ਤੁਹਾਡੇ ਨਾਲ ਉਹਨਾਂ ਨੇ ਕਿਤੇ ਕਿਤੇ ਨਾ ਕਿਤੇ ਗੱਲ ਕੀਤੀ ਸੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਹੀ ਹੈ ਕਿ ਇੱਕ ਲੀਡਰ ਹੁੰਦਾ, ਇੱਕ ਉਹਦੇ ਨਾਲ ਉਹਦੀ ਟੀਮ ਹੁੰਦੀ ਹੈ, ਵਰਕਰ ਹੁੰਦੇ ਆ ਜਾਂ ਬਾਕੀ ਸਪੋਰਟਰ ਹੁੰਦੇ ਆ। ਵਰਕਰ ਸਪੋਰਟਰ ਤਾਂ ਦਿਲੋਂ ਮਿਹਨਤ ਕਰ ਰਹੇ ਸੀਗੇ, ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਇਹ ਗੱਲ ਤਾਂ ਤੁਸੀਂ ਵੀ ਆਪ ਦੇਖੀ ਹੈ, ਕੋਈ ਉਹਦੇ 'ਚ ਸ਼ੱਕ ਸ਼ੁਬਾ ਨਹੀਂ ਹੈ। ਫਿਰ ਲੀਡਰ ਕਿਉਂ ਸ਼ਿਫਟ ਹੋ ਗਏ, ਇਹਦਾ ਬਿਹਤਰ ਜਵਾਬ ਉਹੀ ਦੇ ਸਕਦੇ ਆ, ਕਿਉਂਕਿ ਅਸੀਂ ਤਾਂ ਉਸ ਜਗ੍ਹਾ ਤੇ ਅੱਜ ਵੀ ਖੜ੍ਹੇ ਹਾਂ ਜਿੱਥੇ ਉਹ ਸਾਨੂੰ ਛੱਡ ਕੇ ਗਏ ਆ। ਕਾਂਗਰਸ ਪਾਰਟੀ ਨਾਲ ਖੜ੍ਹੇ ਹਾਂ, ਆਪਣੀ ਆਈਡੀਓਲੋਜੀ ਨਾਲ ਖੜ੍ਹੇ ਹਾਂ, ਆਪਣੇ ਸਿਧਾਂਤਾਂ ਨਾਲ ਖੜ੍ਹੇ ਹਾਂ। ਉਹ ਕਿਉਂ ਛੱਡ ਗਏ, ਇਹ ਗੱਲ ਉਹ ਜਦੋਂ ਲੁਧਿਆਣੇ ਆਉਣਗੇ ਉਹੀ ਦੱਸਣਗੇ।
ਮੈਂ ਮੋਨੂ ਖਿੰਡਾ ਜੀ, ਬਲਾਕ ਪ੍ਰਧਾਨ ਈਸਟ ਜ਼ੋਨ ਕਾਂਗਰਸ ਪਾਰਟੀ।
ਜੀ ਪਰ ਕਿਵੇਂ ਲੱਗਦਾ ਕਿ ਵੀ ਰਮਨੀਤ ਬਿੱਟੂ ਜੀ ਪਾਰਟੀ ਨੂੰ ਛੱਡ ਕੇ ਇੱਧਰ ਹੋ ਗਏ ਬੀਜੇਪੀ ਨੂੰ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਅਸੀਂ ਕਾਂਗਰਸ ਪਾਰਟੀ ਸਿਪਾਹੀ ਹਾਂ ਔਰ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਸਪੋਰਟ ਕਰਦੇ ਆ ਰਹੇ ਹਾਂ। ਅਸੀਂ ਤਾਂ ਪਿਛਲੇ ਹਫਤੇ ਮੈਂ ਆਪਣੇ ਬਲੋਕ, ਆਪਣੇ ਵਾਰਡ, ਤਿੰਨ ਵਾਰਡਾਂ 'ਚ 7 ਨੰਬਰ, 12 ਨੰਬਰ ਔਰ 13 ਨੰਬਰ, ਸੌਰੀ, 14 ਨੰਬਰ ਵਿੱਚ ਬਿੱਟੂ ਦੀ ਮੀਟਿੰਗ ਕਰਾਉਣੀ ਸ਼ੁਰੂ ਕਰ ਦਿੱਤੀ ਸੀ ਕਾਂਗਰਸ ਪਾਰਟੀ ਦੀਆਂ ਕਿ ਸਾਡੇ ਕੈਂਡੀਡੇਟ ਨੇ। ਇਹ ਤਾਂ ਉਹਨਾਂ ਦੀ ਕੀ ਮਜਬੂਰੀ ਆ, ਉਹ ਕਿਉਂ ਛੱਡ ਕੇ ਗਏ ਨੇ, ਇਹ ਤਾਂ ਉਹ ਦੱਸ ਸਕਦੇ ਨੇ ਕਿ ਬਿੱਟੂ ਦੀ ਕੀ ਮਜਬੂਰੀ ਆ ਕਿ ਪਾਰਟੀ ਛੱਡ ਗਏ। ਅਸੀਂ ਤਾਂ ਕਾਂਗਰਸ ਪਾਰਟੀ ਸਿਪਾਹੀ ਹਾਂ। ਇਹ ਤਾਂ ਜਿਹਨੂੰ ਕਾਂਗਰਸ ਪਾਰਟੀ ਟਿਕਟ ਦਊਗੀ, ਇਹ ਤਾਂ ਪਾਰਟੀ ਨਾਲ ਖੜ੍ਹੇ ਆ। ਇਹ ਤਾਂ ਡਿਸਟ੍ਰਿਕਟ ਕਮੇਟੀ ਸਾਡੇ ਸੰਜੇ ਤਲਵਾੜ ਜੀ ਜ਼ਿਲ੍ਹਾ ਪ੍ਰਧਾਨ ਨੇ, ਸਾਡੀ ਸਾਰੀ ਟੀਮ। ਅਸੀਂ ਤਾਂ ਕਾਂਗਰਸ ਪਾਰਟੀ, ਤੁਸੀਂ ਦੇਖਦੇ ਹੋ, ਕੋਈ ਨਾ ਕੋਈ ਰੋਜ਼ ਨਵਾਂ ਪ੍ਰੋਗਰਾਮ ਲੈ ਕੇ ਅਸੀਂ ਤਾਂ ਲੋਕਾਂ ਵਿੱਚ ਜਾਂਦੇ ਹਾਂ ਕਿ ਕਾਂਗਰਸ ਪਾਰਟੀ ਮਜ਼ਬੂਤ ਕਰੋ। ਜਿਵੇਂ ਕਿ ਸਾਡੇ ਰਾਹੁਲ ਗਾਂਧੀ ਜੀ ਨੇ ਪਹਿਲਾਂ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ, ਹੁਣ ਨਿਆਂ ਯਾਤਰਾ ਸ਼ੁਰੂ ਕੀਤੀ। ਅਸੀਂ ਤਾਂ ਉਹਨਾਂ ਦਾ ਪੈਗਾਮ ਲੋਕਾਂ ਤੱਕ ਪਹੁੰਚਾ ਰਹੇ ਹਾਂ ਕਿ ਕਾਂਗਰਸ ਪਾਰਟੀ ਨੇ, ਇਹ ਕਹਿੰਦੇ ਕਿ 70 ਸਾਲ, ਪਰ 53 ਸਾਲ ਕਾਂਗਰਸ ਪਾਰਟੀ ਰਾਜ ਕੀਤਾ। ਔਰ ਕਾਂਗਰਸ ਪਾਰਟੀ ਨੇ ਉਦੋਂ ਰਾਜ ਕੀਤਾ ਜਦੋਂ ਦੇਸ਼ ਆਜ਼ਾਦ ਹੋਇਆ ਸੀ, ਦੇਸ਼ ਦੇ ਕੀ ਹਾਲਾਤ ਸੀ। ਹੁਣ ਤਾਂ ਜਦੋਂ ਕਾਂਗਰਸ ਪਾਰਟੀ ਨੇ ਇੱਕ ਦੇਸ਼ ਨੂੰ ਵਿਕਾਸ ਦੇ ਪਾਸੇ ਲੈ ਗਈ, ਔਰ 9 ਸਾਲ, 10 ਸਾਲ ਤੋਂ ਜਿਹੜੀ ਬੀਜੇਪੀ ਸਰਕਾਰ, ਮੋਦੀ ਸਰਕਾਰ, ਸਾਰੇ ਜਾਣਦੇ ਨੇ ਕਿ ਇਹਨਾਂ ਨੇ ਪਾਰਟੀ ਲਈ ਕੀ ਕੀਤਾ। ਇਹ ਸਾਡੇ ਕਹਿਣ ਦੀ ਲੋੜ ਨਹੀਂ, ਇੱਕ ਉਹ ਮੋਦੀ ਮੀਡੀਆ ਹੀ ਹੈ ਜੋ ਨਹੀਂ ਦਿਖਾ ਰਿਹਾ। ਬਾਕੀ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ ਕਿ ਤੁਸੀਂ ਭਲੀ ਭਾਂਤ ਜਾਣੂ ਹੋ ਕਿ ਕਾਂਗਰਸ ਪਾਰਟੀ ਨੇ ਹੀ ਬੇਰੁਜ਼ਗਾਰੀ ਖਤਮ ਕੀਤੀ, ਕਾਂਗਰਸ ਪਾਰਟੀ ਨੇ ਮਹਿੰਗਾਈ ਕੰਟਰੋਲ ਕੀਤੀ ਔਰ ਕਾਂਗਰਸ ਪਾਰਟੀ ਨੇ ਹੀ ਗਰੀਬ ਨੂੰ ਉੱਪਰ ਚੱਕਿਆ। ਤੇ ਜੋ ਬਿੱਟੂ ਦੀ ਸੋਚ ਆ, ਬਿੱਟੂ ਨੂੰ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾਇਆ ਗਿਆ, ਅਨੰਦਪੁਰ ਸਾਹਿਬ ਸੀਟ ਦਿੱਤੀ ਗਈ ਆ, ਦੋ ਵਾਰ ਲੁਧਿਆਣਾ ਤੋਂ ਐਮਪੀ ਬਣਾਇਆ ਗਿਆ। ਹੁਣ ਕਾਂਗਰਸ ਪਾਰਟੀ ਦਾ ਜੇ ਇੱਕ ਸੀਟ ਚੀਜ਼ ਖੋਹੰਦੀ ਆ ਤੇ ਬੰਦਾ ਕਹਿੰਦਾ ਮੈਨੂੰ ਇੱਕ ਚੀਜ਼ ਖੋਹੀ ਗਈ ਆ ਜੀ। ਅਸੀਂ ਉਹਨਾਂ ਦੀ ਪ੍ਰਚਾਰ ਕਰਨ ਲੱਗ ਗਏ ਸੀ। ਹੁਣ ਉਹਨਾਂ ਦੀ ਕੀ ਮਜਬੂਰੀ ਸੀ, ਇਹਦੇ ਬਾਰੇ ਬਿੱਟੂ ਜੀ ਦੱਸ ਸਕਦੇ ਨੇ ਜੀ।
ਤੁਹਾਨੂੰ ਉਹਨਾਂ ਨੇ ਕੋਈ ਕਿਤੇ ਗੱਲ ਨਹੀਂ ਕੀਤੀ ਬਿੱਟੂ ਜੀ ਨੇ?
ਸਾਡੇ ਨਾਲ ਜਦੋਂ ਵੀ ਗੱਲ ਹੋਈ ਆ, ਕਾਂਗਰਸ ਪਾਰਟੀ ਦੀ ਗੱਲ ਹੋਈ ਆ। ਜਦੋਂ ਵੀ ਮੀਟਿੰਗ ਅਸੀਂ ਗੱਲ ਕੀਤੀ ਕਿ ਕਾਂਗਰਸ ਪਾਰਟੀ ਦੀ ਮੀਟਿੰਗ ਕਰਨੀ ਹੈ, ਕਾਂਗਰਸ ਪਾਰਟੀ ਨੂੰ ਅਸੀਂ, ਕਿਉਂਕਿ ਬਿੱਟੂ ਜੀ ਹੈ ਹੀ ਕਾਂਗਰਸ ਪਾਰਟੀ ਦੇ ਜਿਤਾਏ ਸੀ, ਲੋਕਾਂ ਦੀ ਵੋਟਾਂ ਨਾਲ, ਕਾਂਗਰਸ ਪਾਰਟੀ ਦੀ ਵੋਟਾਂ ਨਾਲ ਬਿੱਟੂ ਜੀ ਐਮਪੀ ਬਣੇ ਸੀ। ਜੋ ਵੀ ਕਹਿੰਦੇ ਡਿਵੈਲਪਮੈਂਟ ਕੀਤੀ, ਉਹ ਕਾਂਗਰਸ ਪਾਰਟੀ ਦੀ ਐਮਪੀ ਦੇ ਤੌਰ ਤੇ ਕੀਤੀ ਆ। ਅੱਜ ਉਹਨਾਂ ਦਾ ਮਾਈਂਡ, ਉਹਨਾਂ ਦੀ ਸੋਚ, ਉਹਨਾਂ ਨੂੰ ਕੀ ਲਾਲਚ, ਇਹ ਤਾਂ ਉਹ ਦੱਸ ਸਕਦੇ ਨੇ ਕਿ ਇਹ ਕਿਉਂ ਅੱਜ ਚੰਗੇ ਭਲੇ ਆਪਣੇ ਪਰਿਵਾਰ ਨੂੰ ਛੱਡ ਕੇ ਇਹ ਦੂਜੇ ਪਰਿਵਾਰ 'ਚ ਕਿਉਂ ਗਏ। ਮੈਨੂੰ ਪਤਾ ਕਿ ਆਪਣੇ ਪਰਿਵਾਰ 'ਚ ਇੱਜ਼ਤ ਹੁੰਦੀ ਹੈ, ਆਪਣੇ ਪਰਿਵਾਰ 'ਚ ਕਦਰ ਹੁੰਦੀ ਹੈ, ਦੂਜੇ ਪਰਿਵਾਰ 'ਚ ਕਦੇ ਵੀ ਇੱਜ਼ਤ ਕਦਰ ਨਹੀਂ ਹੁੰਦੀ ਹੈਗੀ। ਉਹ ਤਾਂ ਮੈਂ ਤਾਂ ਆਪਣੀ ਕਾਂਗਰਸ ਹਾਈ ਕਮਾਂਡ ਨੂੰ ਹੀ ਕਹੂੰਗਾ ਕਿ ਕਾਂਗਰਸ ਬਹੁਤ ਵੱਡਾ ਸਮੁੰਦਰ ਆ, ਬਹੁਤ ਵੱਡੀ ਪਾਰਟੀ ਹੈ, ਇੱਥੇ ਕੈਂਡੀਡੇਟਾਂ ਦੀ ਕਮੀ ਨਹੀਂ ਹੈਗੀ। ਮੈਂ ਤਾਂ ਕਾਂਗਰਸ ਪਾਰਟੀ ਆਪਣੀ ਹਾਈ ਕਮਾਂਡ ਨੂੰ ਹੀ ਕਹੂੰਗਾ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਜੀ, ਜੋ ਪਿਛਲੇ 1.5-2 ਸਾਲ ਤੋਂ ਜ਼ਿਲ੍ਹਾ ਪ੍ਰਧਾਨਗੀ ਦੀ ਮਿਹਨਤ ਕਰ ਰਹੇ ਨੇ, ਤੇ ਇਹਨਾਂ ਨੂੰ ਮੌਕਾ ਦਿੱਤਾ ਜਾਵੇ, ਕਿਉਂਕਿ ਇਹਨਾਂ ਦੀ ਪਛਾਣ ਹਰੇਕ ਘਰ ਤੱਕ ਆ, ਹਰੇਕ ਵਾਰਡ ਹਲਕੇ ਤੱਕ ਆ, ਹਰੇਕ ਵਾਰਡ ਤੱਕ ਆ, ਹਰੇਕ ਬਲਾਕ ਤੱਕ ਆ, ਤਾਂ ਕਿ ਜਿਹੜੇ ਸਾਨੂੰ ਛੱਡ ਕੇ ਗਏ ਨੇ, ਇਹਨਾਂ ਨੂੰ ਵੀ ਪਤਾ ਲੱਗ ਜਾਵੇ ਕਿ ਕਾਂਗਰਸ, ਉਹਨਾਂ ਦੇ ਜਾਣ ਨਾਲ ਕਾਂਗਰਸ ਪਾਰਟੀ ਖਤਮ ਨਹੀਂ, ਉਹ ਆਪ ਖਤਮ ਹੋ ਗਏ ਨੇ। ਅਸੀਂ ਤਾਂ ਕਾਂਗਰਸ ਪਾਰਟੀ ਸਿਪਾਹੀ ਹਾਂ, ਕਾਂਗਰਸ ਪਾਰਟੀ ਮੇਰਾ ਕੀ, ਮੇਰਾ ਪਰਿਵਾਰ, ਸਾਡੀ ਟੀਮ, ਮੇਰਾ ਬਲਾਕ, ਸਾਡਾ ਪੂਰਾ ਹਲਕਾ, ਸਾਡਾ ਪੂਰਾ ਜ਼ਿਲ੍ਹਾ ਲੁਧਿਆਣਾ ਕਾਂਗਰਸ ਪਾਰਟੀ ਦਾ ਖੜਾ ਜੀ।
ਜੇ ਆਪਾਂ ਗੱਲ ਕਰੀਏ ਕਿ ਰਵਨੀਤ ਸਿੰਘ ਬਿੱਟੂ ਜੀ ਕਾਂਗਰਸ ਪਾਰਟੀ ਛੱਡ ਕੇ ਚਲੇ ਗਏ, ਤੇ ਕੋਈ ਗੱਲ ਨਹੀਂ, ਇੱਕ ਮਾਂ ਦੇ ਚਾਰ ਪੁੱਤ ਹੁੰਦੇ ਆ, ਜੇ ਦੋ ਖਤਮ ਵੀ ਹੋ ਜੂਗੇ ਤੇ ਦੂਸਰੇ ਅੱਗੇ ਵੰਸ਼ ਵਧਾਉਂਦੇ ਆ। ਕਾਂਗਰਸ ਪਾਰਟੀ ਕੋਲ ਕੈਂਡੀਡੇਟ ਦੀ ਕਮੀ ਨਹੀਂ, ਸਾਡੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਜੀ ਹੈਗੇ ਆ, ਪਾਰਟੀ ਉਹਨਾਂ ਨੂੰ ਮੌਕਾ ਜ਼ਰੂਰ ਦੇਊਗੀ, ਸਾਨੂੰ ਪੂਰਾ ਵਿਸ਼ਵਾਸ ਹੈ ਔਰ ਅਸੀਂ ਵੱਧ ਤੋਂ ਵੱਧ ਇੱਥੋਂ ਵੋਟਾਂ ਨਾਲ ਜਿੱਤ ਕੇ ਵੀ ਦਿਖਾਵਾਂਗੇ। ਬਾਕੀ ਰਹੀ ਗੱਲ, ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਜਿਹੜੇ ਰਵਨੀਤ ਸਿੰਘ ਬਿੱਟੂ ਜੀ, ਜਿਨ੍ਹਾਂ ਦੇ ਪਿੱਛੇ ਸ਼ਹਾਦਤ ਦਾ ਨਾਮ ਲੱਗਦਾ ਸੀ, ਬੇਅੰਤ ਸਿੰਘ ਜੀ ਦੇ ਪੋਤੇ ਜਿਨ੍ਹਾਂ ਦਾ ਨਾਮ ਜੁੜਿਆ ਹੋਇਆ ਸੀ, ਦੇਖੋ, ਅੱਜ ਤੋਂ ਬਾਅਦ ਉਹ ਬੇਅੰਤ ਸਿੰਘ ਦੇ ਪੋਤੇ ਤਾਂ ਜ਼ਰੂਰ ਵੱਜੂਗੇ, ਉਹ ਸ਼ਹਾਦਤਾਂ ਵਾਲਾ ਇੱਕ ਨਾ ਨਾਮ ਉਹ ਉਤਰ ਗਿਆ, ਜਿਹੜਾ ਕਿ ਕਾਂਗਰਸ ਪਾਰਟੀ ਦੇ ਨਾਲ ਹੀ ਲੱਗਿਆ ਹੋਇਆ ਸੀ ਔਰ ਕਾਂਗਰਸ ਪਾਰਟੀ ਦੇ ਨਾਲ ਹੀ ਉਹ ਖਤਮ ਹੋਊਗਾ, ਕਿਉਂਕਿ ਉਹ ਉੱਧਰ ਬੀਜੇਪੀ 'ਚ ਚਲੇ ਗਏ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦੇਣੀ ਚਾਹੁੰਦਾ, ਵੱਡੇ ਵੱਡੇ ਠੋਕ ਕੇ ਉਹ ਦਾਅਵੇ ਕਰਦੇ ਸੀ ਕਿ ਰਾਜੋਆਣਾ ਜੀ ਨੂੰ ਜੇਲ੍ਹ ਤੋਂ ਬਾਹਰ ਕਢਾਓ, ਬੜੇ ਠੋਕ ਕੇ ਉਹ ਕਹਿੰਦੇ ਸੀ ਕਢਾਓ। ਹੁਣ ਉਹ ਕਿਹੜੇ ਮੂੰਹ ਨਾਲ ਕਹੂਗੇ ਵੀ ਉਹਨਾਂ ਨੂੰ ਬਾਹਰ ਕਢਾਓ? ਬੀਜੇਪੀ ਦਾ ਉਹ ਵਿਰੋਧ ਕਰਦੇ ਸੀ, ਉਹੀ ਬੀਜੇਪੀ 'ਚ ਉਹ ਸ਼ਾਮਿਲ ਹੋ ਗਏ। ਸਾਨੂੰ ਨਹੀਂ ਪਤਾ ਇਹਨਾਂ ਵਿੱਚ ਉਹਨਾਂ ਦਾ ਕੀ ਲਾਭ ਸੀ ਜਾਂ ਪਰਸਨਲ ਕੀ ਸੀ ਉਹਨਾਂ ਦਾ, ਬਟ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ। ਤਿੰਨ ਵਾਰੀ ਐਮਪੀ ਜਿੱਤੇ ਹੋਏ ਨੇ ਮੌਜੂਦਾ, ਅਨੰਦਪੁਰ ਸਾਹਿਬ ਤੋਂ ਵੀ ਜਿੱਤੇ ਹੋਏ ਨੇ। ਤੇ ਕਾਂਗਰਸ ਪਾਰਟੀ 'ਚ ਜਿੰਨਾ ਸਨਮਾਨ ਉਹਨਾਂ ਨੂੰ ਮਿਲਿਆ, ਜਿੰਨੇ ਐਮਐਲਏ ਸਨਮਾਨ ਉਹਨਾਂ ਦੇ ਕਰਦੇ ਸੀਗੇ, ਸਾਨੂੰ ਨਹੀਂ ਲੱਗਦਾ ਇੰਨੀ ਇੱਜ਼ਤ ਹੋਰ ਕੋਈ ਪਾਰਟੀ ਦੇ ਸਕਦੀ ਹੈ। ਤੇ ਉਸ ਤੋਂ ਬਾਅਦ ਰਹੀ ਅਸੀਂ ਗੱਲ ਕਰੀਏ ਕਿ ਐਮਪੀ ਦੀ, ਐਮਪੀ ਦੇ ਇਲੈਕਸ਼ਨ ਆ ਰਹੇ ਨੇ, ਕਾਂਗਰਸ ਪਾਰਟੀ ਕੋਲ ਬਹੁਤ ਵਧੀਆ ਚਿਹਰੇ ਹੈਗੇ ਨੇ, ਉਹ ਜਲਦੀ ਹੀ ਤੁਹਾਡੇ ਸਾਹਮਣੇ ਉਹਨਾਂ ਦਾ ਨਾਮ ਅਨਾਉਂਸ ਹੋਊਗਾ।
ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਮੈਂ ਇਹ ਦੇਣਾ ਚਾਹੁੰਦਾ ਕਿ ਅਸੀਂ ਤਾਂ ਕਾਂਗਰਸ ਪਾਰਟੀ ਨਾਲ ਕੱਲ੍ਹ ਵੀ ਖੜ੍ਹੇ ਸੀ ਔਰ ਅੱਜ ਵੀ ਖੜ੍ਹੇ ਹਾਂ ਔਰ ਜੀ ਜਾਨ ਲਗਾ ਦਾਂਗੇ ਉਹਨੂੰ ਕਾਂਗਰਸ ਪਾਰਟੀ ਨੂੰ ਜਿਤਾਉਣ ਲਈ। ਔਰ ਜਿੱਤੂਗੀ ਵੀ, ਲੋਕ ਪਿਆਰ ਵੀ ਬਹੁਤ ਕਰਦੇ ਆ। ਲਾਸਟ ਅਸੀਂ ਕੰਪੇਨਿੰਗ ਵੀ ਕੀਤੀ ਆ ਵਾਰਡ ਦੇ ਵਿੱਚ, ਬਹੁਤ ਜ਼ਿਆਦਾ ਪਿਆਰ ਮਿਲਿਆ। ਈਵਨ ਅਸੀਂ ਆਹ ਹੋਲੀ ਖੇਡ ਕੇ ਹਟੇ ਹਾਂ, ਹੋਲੀ 'ਤੇ ਵੀ ਸਾਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਔਰ ਲੋਕਾਂ ਦੇ ਮੂੰਹ 'ਚ ਆਵਾਜ਼ ਹੀ ਇੱਕ ਹੈ ਕਿ ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਝਾੜੂ ਦੇ ਤਾਂ ਦੇਖੋ ਝਾੜੂ ਫੇਰ ਹੀ ਜਾਣਾ ਹੈ। ਔਰ ਬਾਕੀ ਗੱਲ ਹੁਣ ਆ ਗਈ ਮੈਸੇਜ ਜਿਹੜਾ ਲਾਸਟ ਹੋਰ ਕਹਿ ਰਹੇ ਹੋ ਤੁਸੀਂ, ਮੇਰਾ ਇੱਕ ਹੀ ਮੈਸੇਜ ਹੈ ਕਿ ਕਾਂਗਰਸ ਪਾਰਟੀ, ਸਾਡੀ ਹਾਈ ਕਮਾਨ ਜਿਹਨੂੰ ਵੀ ਆਰਡਰ ਲਗਾਊਗੀ, ਜਿਹਨੂੰ ਵੀ ਮੂਹਰੇ ਕਰੂਗੀ, ਅਸੀਂ ਉਹਦੇ ਨਾਲ ਦਿਲ ਖੋਲ੍ਹ ਕੇ ਚੱਲਾਂਗੇ। ਔਰ ਸਾਨੂੰ ਉਮੀਦ ਹੈ ਕਿ ਸਾਡੇ ਸ਼੍ਰੀ ਸੰਜੇ ਤਲਵਾੜ ਜੀ ਨੂੰ, ਜਿਹੜੇ ਕਿ ਮੌਜੂਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਕਾਂਗਰਸ ਦੇ ਵਿੱਚ, ਉਹਨਾਂ ਨੂੰ ਜਲਦੀ ਹੀ ਟਿਕਟ ਅਨਾਉਂਸ ਹੋਊਗੀ ਤੇ ਅਸੀਂ ਜਲਦੀ ਹੀ ਉਹਨਾਂ ਵਾਸਤੇ ਘਰ ਘਰ ਜਾ ਕੇ ਵੋਟ ਮੰਗਾਂਗੇ। ਧੰਨਵਾਦ।